ਐਡਵਾਂਸ ਯੁੱਗ ਦੇ ਵਿੱਚ ਜਿੱਥੇ ਲੋਕ ਗਰਮੀ ਤੋਂ ਬਚਣ ਲਈ ਠੰਡਾ ਪਾਣੀ, ਕੋਲਡ ਡਰਿੰਕ, ਆਈਸਕ੍ਰੀਮ ਦੀ ਵਰਤੋਂ ਕਰਦੇ ਹਨ, ਉੱਥੇ ਹੀ ਪਿਛਲੇ ਸਮੇਂ ਦੇ ਵਿੱਚ ਮਿੱਟੀ ਦੇ ਬਰਤਨ ਲੋਕ ਠੰਡਾ ਪਾਣੀ ਪੀਣ ਲਈ ਵਰਤਦੇ ਸਨ, ਪਰ ਹੁਣ ਇਸ ਨੂੰ ਲੋਕ ਭੁੱਲਦੇ ਜਾ ਰਹੇ ਹਨ। ਇਸ ਬਾਰੇ ਮਿੱਟੀ ਦੇ ਬਰਤਨ ਬਣਾਉਣ ਵਾਲੇ ਕਾਰੀਗਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਮਿੱਟੀ ਤੋਂ ਤਿਆਰ ਹੋਣ ਵਾਲੇ ਬਰਤਨ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦੇ ਹਨ ਅਤੇ ਸਾਰਿਆਂ ਨੂੰ ਇਹਨਾਂ ਬਰਤਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਕਿੱਦਾਂ ਗਰਮੀ ਦਾ ਮੌਸਮ ਆਉਂਦਾ ਪਿਆ ਵਾ ਅਤੇ ਕਿੱਦਾਂ ਚਾਲੂ ਹੋ ਗਿਆ ਵਾ, ਅਤੇ ਉਹਦੇ ਵਾਸਤੇ ਕਿੱਦਾਂ ਘੜੇ ਦਾ ਪਾਣੀ ਜ਼ਿਆਦਾ ਚੱਲਦਾ ਵਾ, ਠੀਕ ਆ। ਅਤੇ ਬਾਕੀ ਆ ਗਰਮੀ 'ਚ ਜ਼ਿਆਦਾ ਕਰਕੇ ਘੜੇ ਦਾ ਹੀ ਪਾਣੀ ਪੀਓ ਅਤੇ ਆਪਣੇ ਸਰੀਰ ਨੂੰ ਬਚਾਉਣ ਵਾਸਤੇ, ਅਤੇ ਫਰਿੱਜ ਦਾ ਪਾਣੀ ਨਾ ਪੀਓ, ਅਤੇ ਉਹ ਬਿਮਾਰੀ ਦਾ ਹੀ ਘਰ ਆ ਨਿਰਾ। ਅਤੇ ਕਿੱਦਾਂ ਆਪਣੇ ਕੋਲ ਕਈ ਤਰ੍ਹਾਂ ਦੀ ਐਟਮਾਂ ਹੈਗੀਆਂ ਵਾ, ਕਿੱਦਾਂ ਪੰਛੀਆਂ ਵਾਸਤੇ ਪਾਣੀ ਰੱਖਣ ਵਾਸਤੇ, ਅਤੇ ਬਾਕੀ ਜੱਗ ਵੀ ਹੈਗੇ ਆ, ਬੋਤਲਾਂ ਵੀ ਹੈਗੇ, ਗਲਾਸ ਵੀ ਹੈਗੇ ਆਪਣੇ ਕੋਲ, ਸਾਰੇ ਤਰ੍ਹਾਂ ਦੀ ਆਪਣੇ ਕੋਲ ਚੀਜ਼ ਹੈਗੀ ਆ। ਹਰੇਕ ਤਰ੍ਹਾਂ ਦੀ ਆਪਣੇ ਕੋਲ ਵਰਾਇਟੀ ਹੈਗੀ ਆ। ਤੁਸੀਂ ਇੱਕ ਵਾਰੀ ਦੁਕਾਨ 'ਤੇ ਆਓ ਅਤੇ ਕਿਹੜੀ ਮਰਜ਼ੀ ਵਰਾਇਟੀ ਮੰਗੋ, ਤੁਹਾਨੂੰ ਉਹੀ ਵਰਾਇਟੀ ਮਿਲੂਗੀ। ਨਾਲ ਕਿੱਦਾਂ ਪਹਿਲਾਂ ਤਾਂ ਹਟ ਗਏ ਸੀ ਮਿੱਟੀ ਵੱਲੋਂ, ਅਤੇ ਹੁਣ ਕਿੱਦਾਂ ਹੌਲੀ ਹੌਲੀ ਲੋਕ ਆਉਂਦੇ ਪਏ ਆ, ਠੀਕ ਆ, ਮਿੱਟੀ ਦਾ ਬਰਤਨ ਖਰੀਦਣ ਵਾਸਤੇ। ਅਤੇ ਪਹਿਲਾਂ ਵੀ ਮੈਂ ਇਹੋ ਹੀ, ਜਦੋਂ ਗਾਹਕ ਆਉਂਦੇ ਆ, ਗਾਹਕਾਂ ਨੂੰ ਇਹੋ ਸਮਝਾਈਦਾ, ਤੁਸੀਂ ਮਿੱਟੀ ਦਾ ਬਰਤਨ ਖੜੋ ਅਤੇ ਉਹਦੇ ਵਿੱਚ ਤੁਸੀਂ ਜੋ ਵੀ ਬਣਾਉਣਾ, ਤੁਸੀਂ ਇੱਕ ਵਾਰੀ ਬਣਾ ਕੇ ਫਿਰ ਦੱਸੋ।
ਮਿੱਟੀ ਦੇ ਬਰਤਨ ਬਹੁਤ ਵਧੀਆ ਨੇ ਜੀ। ਇਹਦੇ ਵਿੱਚੋਂ ਬਹੁਤ ਸਾਨੂੰ ਜਿਹੜੇ ਮਿਲਣ ਮਿਲਦੇ ਆ। ਅੱਜ ਜਿਹੜੇ ਆ ਦੂਜੇ ਸਟੀਲੀ ਭਾਂਡੇ, ਦੂਜੇ ਭਾਂਡੇ ਚੱਲ ਪਏ, ਅਲਮੋਨੀਅਮ ਦੇ ਚੱਲ ਪਏ ਆ ਜੀ, ਉਹ ਬਹੁਤ ਮਾੜੇ ਆ। ਉਹ ਖੁਰ ਕੇ ਸਾਡੇ ਅੰਦਰ ਜਾਂਦੀ ਹੈ ਜਦੋਂ ਅਸੀਂ ਉਹਨੂੰ ਕੋਈ ਵੀ ਚੀਜ਼ ਉਹ 'ਚ ਬਣਾਉਂਦੇ ਹਾਂ, ਚਾਹ ਬਣਾ ਲਓ, ਪਾਣੀ ਗਰਮ ਕਰ ਲਓ, ਉਹ ਸਾਡੇ ਲਈ ਬਹੁਤ ਘਾਤਕ ਨੇ। ਜੋ ਮਿੱਟੀ ਦੇ ਭਾਂਡੇ ਆ, ਇਹ ਸਾਡੇ ਲਈ ਬਹੁਤ ਵਧੀਆ ਨੇ ਜੀ। ਇਹਦੇ ਵਿੱਚ ਪਾਣੀ ਪਾਓ ਘੜੇ 'ਚ, ਪਾਣੀ ਬਿਲਕੁਲ ਠੰਡਾ ਰਹਿੰਦਾ ਆ। ਜਿਹੜਾ ਹੁਣ ਫਰਿੱਜ ਦਾ ਪਾਣੀ ਜੀ, ਉਹ ਸਾਡੇ ਲਈ ਬਹੁਤ ਜ਼ਿਆਦਾ ਨੁਕਸਾਨ ਆ। ਜਿਹੜੀਆਂ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ, ਇਹ ਸਾਰੀਆਂ ਇਸੇ ਕਰਕੇ ਲੱਗ ਰਹੀਆਂ ਨੇ। ਜਿਵੇਂ ਹਾਰਟ ਦੀ ਬਿਮਾਰੀ ਆ, ਉਹ ਜਦੋਂ ਅਸੀਂ ਠੰਡਾ ਪਾਣੀ ਪੀਂਦੇ ਹਾਂ, ਅਸੀਂ ਬਾਹਰੋਂ ਗਰਮੀ 'ਚੋਂ ਆ ਕੇ ਠੰਡਾ ਪਾਣੀ ਪੀ ਲੈਂਦੇ ਹਾਂ ਅਤੇ ਉਹ ਸਾਨੂੰ ਅੰਦਰ ਜਾ ਕੇ ਪਾਣੀ ਨੁਕਸਾਨ ਕਰਦਾ ਹੈ ਜੀ। ਇਸ ਕਰਕੇ ਜਿਹੜੇ ਮਿੱਟੀ ਦੇ ਬਰਤਨ ਆ, ਇਹ ਬੜੇ ਵਧੀਆ ਨੇ ਜੀ।
ਐਡਵਾਂਸ ਯੁੱਗ ਦੇ ਵਿੱਚ ਜਿੱਥੇ ਕਿ ਠੰਡਾ ਪਾਣੀ, ਆਈਸਕ੍ਰੀਮ ਅਤੇ ਗਰਮੀ ਤੋਂ ਰਾਹਤ ਪਾਉਣ ਲਈ ਕਈ ਤਰ੍ਹਾਂ ਦੇ ਪਦਾਰਥ ਠੰਡੇ ਜਿਹੜੇ ਕਿ ਲੋਕਾਂ ਵੱਲੋਂ ਵਰਤੇ ਜਾ ਰਹੇ, ਪਰ ਅੱਜ ਵੀ ਲੋਕ ਇਹਨਾਂ ਮਿੱਟੀ ਦੇ ਬਰਤਨ ਦੀ ਵਰਤੋਂ ਨੂੰ ਜਿਹੜਾ ਕਿ ਭੁੱਲਦੇ ਜਾ ਰਹੇ ਆ। ਪਰ ਇਸ ਮੌਕੇ ਅਸੀਂ ਜਦੋਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮਿੱਟੀ ਦੇ ਬਰਤਨ ਵਰਤਣ ਦੇ ਨਾਲ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਹਨ। ਕੀ ਹੈ ਤਰਨਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।